ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਮੇਰੀ ਅੱਜ ਦੀ ਕਹਾਣੀ ਨੂੰ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੀ ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਚੱਲਦੇ ਹਾਂ ਕਹਾਣੀ ਵੱਲ। ਰੋਜ਼ ਦੀ ਤਰ੍ਹਾਂ ਬਲਦੇਵ ਕੇ ਘਰ ਸਵੇਰੇ ਸਵੇਰੇ ਅੱਜ ਵੀ ਬੜਾ ਰੌਲਾ ਪੈ ਰਿਹਾ ਸੀ। ਇਹ ਰੌਲਾ ਅਕਸਰ ਹੀ ਉਹਨਾਂ ਦੇ ਘਰ ਪੈਂਦਾ ਸੀ, ਕਿਉਂਕਿ ਬਲਦੇਵ ਦੇ ਦੋਨੇ ਮੁੰਡੇ ਜਵਾਨ ਹੋ ਚੁੱਕੇ ਸੀ, ਪਰ ਉਸ ਨਾਲ ਕੰਮ ਵਿੱਚ ਹੱਥ ਨਹੀਂ ਵਟਾਉਂਦੇ ਸੀ। ਬਲਦੇਵ ਛੁੱਟੀ ਵਾਲੇ ਦਿਨ ਉਹਨਾਂ ਨੂੰ ਕਹਿੰਦਾ, ਮੇਰੇ ਨਾਲ ਖੇਤ ਚੱਲੋ, ਕੰਮ ਕਰਵਾਓ। ਉਹ ਸੀ ਕਿ ਉੱਠਣ ਦਾ ਨਾਮ ਹੀ ਨਹੀਂ ਲੈਂਦੇ ਸੀ। ਤਾਂ ਉਹ ਆਪਣੇ ਘਰ ਵਾਲੀ ਨੂੰ ਤੇ ਆਪਣੀ ਮਾਂ ਨੂੰ ਕਹਿੰਦਾ ਰਹਿੰਦਾ ਸੀ ਕਿ ਤੁਸੀਂ ਇਹਨਾਂ ਨੂੰ ਸਵੇਰੇ ਜਲਦੀ ਕਿਉਂ ਨਹੀਂ ਉਠਾਉਂਦੀਆਂ, ਤੁਸੀਂ ਬਹੁਤ ਸਿਰ 'ਤੇ ਚੜ੍ਹਾ ਰੱਖਿਆ ਹੋਇਆ ਹੈ। ਤਾਂ ਉਹਨਾਂ ਦੋਨਾਂ ਨੂੰਹ ਸੱਸ ਨੇ ਇੱਕ ਵਾਰ ਬਲਦੇਵ ਨੂੰ ਇੰਨਾ ਕਹਿ ਕੇ ਖੇਤ ਭੇਜ ਦਿੱਤਾ ਕਿ ਤੁਸੀਂ ਚੱਲੋ, ਇਹ ਤੁਹਾਡੇ ਮਗਰੇ ਹੀ ਆਉਂਦੇ ਨੇ। ਬਲਦੇਵ ਖੇਤ ਚਲਾ ਗਿਆ ਤਾਂ ਬਲਦੇਵ ਦੇ ਘਰ ਵਾਲੀ ਅਮਰਜੀਤ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਮੈਂ ਇੱਕ ਗੱਲ ਨੋਟ ਕੀਤੀ ਹੈ ਕਿ ਅੱਜ ਕੱਲ੍ਹ ਹੈਪੀ ਦੇ ਡੈਡੀ ਨੂੰ ਗੁੱਸਾ ਬਹੁਤ ਜ਼ਿਆਦਾ ਆਉਣ ਲੱਗ ਪਿਆ ਹੈ। ਤਾਂ ਉਸ ਦੀ ਸੱਸ ਕਹਿਣ ਲੱਗੀ, ਹਾਂ, ਮੈਂ ਵੀ ਦੇਖ ਰਹੀ ਹਾਂ, ਪਿਛਲੇ ਕੁਝ ਦਿਨਾਂ ਤੋਂ ਗੱਲ-ਗੱਲ 'ਤੇ ਖਿਝਿਆ ਰਹਿੰਦਾ। ਦੋਨਾਂ ਨੂੰਹ ਸੱਸ ਨੇ ਬੱਚਿਆਂ ਨੂੰ ਉਠਾਇਆ, ਚਾਹ ਪਾਣੀ ਪਿਆਇਆ ਤੇ ਬਲਦੇਵ ਦੇ ਮਗਰ ਖੇਤ ਭੇਜ ਦਿੱਤਾ। ਪਰ ਦੁਪਹਿਰ ਵੇਲੇ ਫਿਰ ਜਦੋਂ ਬਲਦੇਵ ਘਰ ਆਇਆ ਤਾਂ ਆਉਂਦਿਆਂ ਹੀ ਰੌਲਾ ਪਾਉਣ ਲੱਗ ਪਿਆ। ਅਮਰਜੀਤ ਨੂੰ ਕਹਿਣ ਲੱਗਾ, ਤੈਨੂੰ ਪਤਾ ਨਹੀਂ ਜਦੋਂ ਅਸੀਂ ਖੇਤ ਕੰਮ ਕਰਦੇ ਸੀ ਤਾਂ ਸਾਡੀ ਰੋਟੀ ਕਿਉਂ ਨਹੀਂ ਫੜਾ ਕੇ ਆਈ? ਅਸੀਂ ਭੁੱਖੇ ਮਰ ਗਏ, 11 ਵੱਜ ਗਏ ਨੇ ਤੇ ਹੁਣ ਅਸੀਂ ਖੇਤ ਕੰਮ ਛੱਡ ਕੇ ਵਾਪਸ ਆ ਗਏ ਹਾਂ। ਇੰਨਾ ਟਾਈਮ ਭੁੱਖ ਵੀ ਨਹੀਂ ਕੱਟੀ ਜਾਂਦੀ ਸੀ। ਜੇ ਤੂੰ ਸਾਡੀ ਰੋਟੀ ਫੜਾ ਆਉਂਦੀ ਤਾਂ ਅਸੀਂ 2 ਘੰਟੇ ਹੋਰ ਕੰਮ ਕਰ ਲੈਂਦੇ। ਅੱਜ ਜਵਾਕਾਂ ਨੂੰ ਛੁੱਟੀ ਸੀ ਤੇ ਮੈਨੂੰ ਵੀ ਲਾਲਚ ਸੀ। ਪਰ ਅਮਰਜੀਤ ਆਪਣੀ ਗਲਤੀ ਮੰਨਣ ਦੀ ਬਜਾਏ ਬਲਦੇਵ ਨਾਲ ਲੜਨ ਲੱਗ ਪਈ ਕਿ ਤੈਨੂੰ ਮੇਰੇ ਕੰਮ ਨਹੀਂ ਦਿਸਦੇ ਜੋ ਮੈਂ ਘਰ ਵਿੱਚ ਕਰਦੀ ਹਾਂ। ਦੋਨੇ ਬਹਿਸ ਕਰਨ ਲੱਗ ਪਏ ਤਾਂ ਬਲਦੇਵ ਦੀ ਮਾਂ ਨੇ ਦੋਨਾਂ ਨੂੰ ਝਿੜਕ ਕੇ ਚੁੱਪ ਕਰਵਾ ਦਿੱਤਾ। ਰੋਟੀ ਖਾ ਕੇ ਬਲਦੇਵ ਤੇ ਦੋਨੋਂ ਜਵਾਕ ਆਰਾਮ ਕਰਨ ਲੱਗ ਪਏ। ਉਹਨਾਂ ਦੀ ਗੁਆਂਢਣ ਸੀਤੋ ਉਹਨਾਂ ਦੇ ਘਰ ਆਈ, ਕਹਿਣ ਲੱਗੀ, ਅਮਰਜੀਤ ਭੈਣੇ, ਥੋੜ੍ਹੀ ਜਿਹੀ ਸਬਜ਼ੀ ਹੈਗੀ ਆ ਤਾਂ ਦੇ ਦਿਓ, ਨਹੀਂ ਮੇਰਾ ਤਾਂ ਮੁੰਡਾ ਰੋਟੀ ਨਹੀਂ ਖਾਂਦਾ ਸਬਜ਼ੀ ਤੋਂ ਬਗੈਰ। ਅਮਰਜੀਤ ਕਹਿਣ ਲੱਗੀ, ਹਾਂ ਭੈਣ, ਲੈ ਜਾ, ਸਬਜ਼ੀ ਪਈ ਹੈ। ਸਬਜ਼ੀ ਦਾ ਤਾਂ ਐਵੇਂ ਬਹਾਨਾ ਹੀ ਬਣਾ ਕੇ ਆਈ ਸੀ ਸੀਤੋ। ਅਮਰਜੀਤ ਨੂੰ ਕਹਿਣ ਲੱਗੀ, ਨੀ ਅਮਰਜੀਤ, ਤੁਹਾਡੇ ਘਰ ਹੁਣ ਬਹੁਤ ਜ਼ਿਆਦਾ ਰੌਲਾ ਰੱਪਾ ਪੈਂਦਾ ਰਹਿੰਦਾ, ਸਾਰਾ ਦਿਨ ਤੁਸੀਂ ਲੜਾਈ ਝਗੜਾ ਕਰਦੇ ਰਹਿੰਦੇ ਹੋ। ਤਾਂ ਅਮਰਜੀਤ ਕਹਿਣ ਲੱਗੀ, ਪਤਾ ਨਹੀਂ ਭੈਣੇ, ਹੈਪੀ ਦੇ ਡੈਡੀ ਨੂੰ ਤਾਂ ਮਹੀਨੇ ਕੁ ਦਾ ਕੀ ਹੋਇਆ, ਸਾਰਾ ਦਿਨ ਸਾਡੇ ਨਾਲ ਲੜੀ ਜਾਂਦੇ ਨੇ।
ਤਾਂ ਸੀਤੋ, ਜਿਹੜੀ ਕਿ ਅੰਧ ਵਿਸ਼ਵਾਸ ਵਿੱਚ ਬਹੁਤ ਜ਼ਿਆਦਾ ਯਕੀਨ ਰੱਖਦੀ ਸੀ, ਕਹਿਣ ਲੱਗੀ, ਭੈਣੇ ਗੁੱਸਾ ਨਾ ਕਰੀਂ, ਜ਼ਰੂਰ ਤੇਰੇ ਘਰ ਵਾਲੇ ਨੂੰ ਕੁਝ ਚੁੰਬੜਿਆ ਹੈ, ਕਿਤੇ ਢਾਲਾ ਤਾਂ ਨਹੀਂ ਟੱਪ ਗਿਆ ਹੋਣਾ ਜਿਹੜਾ ਸਾਰਾ ਦਿਨ ਇਹਨੂੰ ਇੰਨਾ ਕ੍ਰੋਧ ਚੜ੍ਹੀ ਜਾਂਦਾ। ਅਮਰਜੀਤ ਵੀ ਕਹਿਣ ਲੱਗੀ, ਹਾਂ ਭੈਣੇ, ਗੱਲ ਤਾਂ ਤੇਰੀ ਸਹੀ ਹੈ, ਪਤਾ ਨਹੀਂ ਕਿਉਂ ਸਾਰਾ ਦਿਨ ਵੱਢੂ ਖਾਊਂ ਹੀ ਕਰਦਾ ਰਹਿੰਦਾ। ਤੇ ਕਹਿਣ ਲੱਗੀ, ਨੀ ਆਪਣੇ ਬਾਈ ਵੱਲ ਹੀ ਦੇਖ ਲੈ, ਕਿੰਨਾ ਕੁੱਤ ਕਲੇਸ਼ ਕਰਦਾ ਰਹਿੰਦਾ ਸੀ ਘਰੇ। ਮੈਂ ਤਾਂ ਜਦੋਂ ਦੀ ਕੁਟੀਆ ਵਾਲੇ ਬਾਬੇ ਕੋਲੇ ਜਾਣ ਲੱਗੀ ਹਾਂ ਭੈਣੇ, ਸਾਡੇ ਘਰ ਤਾਂ ਸੁੱਖ ਸ਼ਾਂਤੀ ਹੈ। ਉਦੋਂ ਹੀ ਅਮਰਜੀਤ ਕਹਿਣ ਲੱਗੀ, ਸੀਤੋ ਭੈਣੇ, ਉਹ ਬਾਬਾ ਫਿਰ ਤੁਹਾਨੂੰ ਕੀ ਦਿੰਦਾ? ਤਾਂ ਸੀਤੋ ਕਹਿੰਦੀ, ਉਹ ਬਾਬਾ ਤਾਂ ਸਭ ਕੁਝ ਦੱਸ ਦਿੰਦਾ ਕਿ ਕਿਸੇ ਦਾ ਕੀਤਾ ਕਰਾਇਆ ਤਾਂ ਵੀ ਦੱਸ ਦਿੰਦਾ, ਜੇ ਕੋਈ ਬਾਹਰੋਂ ਮਾੜੀ ਚੀਜ਼ ਬੰਦੇ ਨੂੰ ਚੁੰਬੜੀ ਹੈ ਤਾਂ ਉਹ ਵੀ ਦੱਸ ਦਿੰਦਾ, ਬਾਬਾ ਢਾਲੇ ਲਾਹ ਦਿੰਦਾ ਅਤੇ ਉਹ ਲਾਹ ਕੇ ਬੰਦਾ ਚੰਗਾ ਭਲਾ ਹੋ ਜਾਂਦਾ। ਅਮਰਜੀਤ ਕਹਿਣ ਲੱਗੀ, ਭੈਣੇ ਕਦੇ ਕਦੇ ਤਾਂ ਮੈਨੂੰ ਵੀ ਲੱਗਦਾ ਕਿ ਸਾਡੇ ਘਰ ਜ਼ਰੂਰ ਕਿਸੇ ਦਾ ਕੀਤਾ ਕਰਾਇਆ ਹੋਊ। ਮੇਰੇ ਜਵਾਕਾਂ ਲਈ ਦੇਖ ਲਾ, ਮੇਰਾ ਮੁੰਡਾ ਚੰਗਾ ਭਲਾ ਪੜ੍ਹਦਾ ਸੀ, ਆ ਮੇਰਾ ਛੋਟਾ ਮੁੰਡਾ ਫਿਰ ਵੀ ਫੇਲ ਹੋ ਗਿਆ। ਨਾ ਭੈਣੇ, ਮੇਰਾ ਵੀ ਸਰੀਰ ਦਰਦ ਕਰਦਾ ਰਹਿੰਦਾ, ਮੈਂ ਵੀ ਦਵਾਈ ਬੂਟੀ 'ਤੇ ਹੀ ਚੱਲਦੀ ਹਾਂ। ਤਾਂ ਸੀਤੋ ਕਹਿਣ ਲੱਗੀ, ਚੱਲ ਤੈਨੂੰ ਫਿਰ ਮੈਂ ਕੁਟੀਆ ਲੈ ਚੱਲਦੀ ਹਾਂ ਬਾਬੇ ਕੋਲੇ, ਕਰ ਦੂਗਾ ਤੇਰਾ ਵੀ ਉਪਾਅ। ਅਮਰਜੀਤ ਕਹਿਣ ਲੱਗੀ, ਭੈਣੇ ਤੇਰਾ ਬਾਈ ਤਾਂ ਸਿਆਣਿਆਂ ਸਿੱਪਿਆਂ ਦਾ ਨਾਂ ਨਹੀਂ ਲੈਣ ਦਿੰਦਾ, ਜਾਣ ਉਹਨੇ ਮੈਨੂੰ ਕਿੱਥੇ ਦੇਣਾ। ਮੈਂ ਬੇਬੇ ਕੋਲੇ ਗੱਲ ਕਰਕੇ ਦੇਖਦੀ ਹਾਂ, ਜੇ ਉਹ ਮੰਨ ਗਈ ਤਾਂ ਅਸੀਂ ਦੋਨੇ ਨੂੰਹ ਸੱਸ ਬਲਦੇਵ ਤੋਂ ਪਰਦੇ ਨਾਲ ਘਰ ਦਾ ਉਪਾਅ ਕਰਾ ਲਾਂਗੇ। ਸੀਤੋ ਕਹਿਣ ਲੱਗੀ, ਚੰਗਾ ਭੈਣੇ, ਫਿਰ ਬੇਬੇ ਨਾਲ ਗੱਲ ਕਰਕੇ ਮੈਨੂੰ ਦੱਸੀਂ, ਮੈਂ ਲੈ ਚੱਲੂੰਗੀ ਤੈਨੂੰ ਕੁਟੀਆ ਵਾਲੇ ਬਾਬੇ ਕੋਲ। ਗੱਲਾਂ ਬਾਤਾਂ ਕਰਦੀ ਨੂੰ ਅਮਰਜੀਤ ਨੂੰ ਕੰਮ ਨੂੰ ਦੁਪਹਿਰਾ ਚੜ੍ਹ ਗਿਆ। ਫਟਾਫਟ ਉਹਨੇ ਆਪਣੇ ਲੀੜੇ ਕੱਪੜੇ ਧੋਤੇ ਤੇ ਹੋਰ ਵੀ ਜੋ ਕੰਮ ਰਹਿੰਦੇ ਸੀ ਕੀਤੇ। ਫਿਰ ਆਰਾਮ ਕਰਨ ਲੱਗ ਗਈ ਤੇ ਉਹਦੀ ਅੱਖ ਲੱਗ ਗਈ। ਪਤਾ ਹੀ ਨਾ ਲੱਗਿਆ ਕਿ ਕਦੋਂ 3 ਵੱਜ ਗਏ। ਬਲਦੇਵ ਉੱਠਿਆ ਤੇ ਰੌਲਾ ਪਾਉਣ ਲੱਗ ਗਿਆ, ਅਮਰਜੀਤ ਬੜੇ ਮੌਜ ਨਾਲ ਸੁੱਤੀ ਪਈ ਆਂ, ਤੈਨੂੰ ਚਾਹ ਪਾਣੀ ਦਾ ਕੋਈ ਫਿਕਰ ਨਹੀਂ, 3 ਵੱਜ ਗਏ ਨੇ, ਅੱਜ ਦੁਪਹਿਰ ਦੀ ਚਾਹ ਰੋਟੀ ਬਣਾਉਣੀ ਆ ਕਿ ਨਹੀਂ? ਅਮਰਜੀਤ ਉੱਠੀ ਤੇ ਕਹਿਣ ਲੱਗੀ, ਪਤਾ ਨਹੀਂ ਤੁਹਾਨੂੰ ਤਾਂ ਕੀ ਹੋਇਆ, ਸਾਰਾ ਦਿਨ ਰੌਲਾ ਹੀ ਰੌਲਾ ਪਾਈ ਜਾਂਦੇ ਹੋ। ਬਲਦੇਵ ਦੀ ਮਾਂ ਵੀ ਕਹਿਣ ਲੱਗੀ, ਵੇ ਬਲਦੇਵ, ਕਦੇ ਤਾਂ ਪੁੱਤ ਸ਼ਾਂਤ ਹੋ ਕੇ ਗੱਲ ਕਰ ਲਿਆ ਕਰ, ਤੂੰ ਤਾਂ ਸਾਰਾ ਦਿਨ ਘਰ ਹੀ ਸਿਰ 'ਤੇ ਚੁੱਕੀ ਰੱਖਦਾ। ਬਲਦੇਵ ਕਹਿਣ ਲੱਗਾ, ਬੇਬੇ ਜੇ ਘਰ ਦੇ ਕੰਮ ਟਾਈਮ ਸਿਰ ਹੋ ਜਾਣ ਤਾਂ ਮੈਂ ਕਿਉਂ ਰੌਲਾ ਪਾਵਾਂ? ਅਮਰਜੀਤ ਕਹਿੰਦੀ, ਮੈਂ ਚਾਹ ਬਣਾਉਣੀ ਆ ਤੇ ਬੈਠ ਜਾਓ ਚੁੱਪ ਕਰਕੇ। ਦੁਪਹਿਰ ਦੀ ਚਾਹ ਰੋਟੀ ਤੋਂ ਬਾਅਦ ਬਲਦੇਵ ਪਸ਼ੂਆਂ ਨੂੰ ਪੱਠੇ ਪਾਉਣ ਚਲਾ ਗਿਆ। ਅਮਰਜੀਤ ਆਪਣੀ ਸੱਸ ਨੂੰ ਕਹਿਣ ਲੱਗੀ, ਬੇਬੇ ਮੈਨੂੰ ਤਾਂ ਐਂ ਲੱਗਦਾ ਹੈਪੀ ਦੇ ਡੈਡੀ ਨੂੰ ਕੁਝ ਚੁੰਬੜਿਆ ਹੁੰਦਾ, ਕਿਤੇ ਬੇਬੇ ਕਿਸੇ ਦਾ ਕੀਤਾ ਕਰਾਇਆ ਨਾ ਹੋਵੇ।
ਜਿਹੜਾ ਸਾਰਾ ਦਿਨ ਵੱਢੂ ਖਾਊਂ ਕਰਦਾ ਰਹਿੰਦਾ। ਤਾਂ ਉਸ ਦੀ ਸੱਸ ਵੀ ਕਹਿਣ ਲੱਗੀ, ਸ਼ੱਕ ਤਾਂ ਮੈਨੂੰ ਵੀ ਹੈ ਇਹਦੇ 'ਤੇ, ਪਹਿਲਾਂ ਤਾਂ ਚੰਗਾ ਭਲਾ ਹੁੰਦਾ ਸੀ, ਪਤਾ ਨਹੀਂ ਹੁਣ ਕਿਉਂ ਸਾਰਾ ਦਿਨ ਭਖਿਆ ਰਹਿੰਦਾ। ਅਮਰਜੀਤ ਨੇ ਮੌਕਾ ਦੇਖਦੇ ਹੀ ਬੇਬੇ ਨਾਲ ਗੱਲ ਕੀਤੀ ਕਿ ਬੇਬੇ, ਆਪਣੇ ਬਾਹਰ ਕੁਟੀਆ ਵਿੱਚ ਇੱਕ ਬਾਬਾ ਆਇਆ, ਸੀਤੋ ਜਾਂਦੀ ਹੁੰਦੀ ਹੈ ਉਹਦੇ ਕੋਲੇ ਅਤੇ ਉਹ ਇਹੋ ਜਿਹੇ ਸਾਰੇ ਉਪਾਅ ਕਰ ਦਿੰਦਾ ਅਤੇ ਬਾਬਾ ਦੱਸ ਵੀ ਦਿੰਦਾ ਕਿਸੇ ਨੇ ਕੁਝ ਕੀਤਾ ਕਰਾਇਆ ਕਿ ਬੰਦਾ ਕੋਈ ਟੂਣਾ ਟੱਪਿਆ। ਦੋਨਾਂ ਨੂੰਹ ਸੱਸ ਨੇ ਸਲਾਹ ਬਣਾਈ ਅਤੇ ਬਲਦੇਵ ਤੋਂ ਚੋਰੀ ਉਹ ਬਾਬੇ ਕੋਲ ਜਾਇਆ ਜਾਵੇ। ਅਗਲੇ ਦਿਨ ਬਲਦੇਵ ਦੀ ਮਾਂ ਨੇ ਬਹਾਨਾ ਜਿਹਾ ਲਾ ਕੇ ਬਲਦੇਵ ਨੂੰ ਉਸ ਦੀ ਭੈਣ ਕੋਲ ਭੇਜ ਦਿੱਤਾ ਕਿ ਜਾ ਪੁੱਤ, ਕਿੰਨਾ ਟਾਈਮ ਹੋ ਗਿਆ ਰਾਣੀ ਕੋਲ ਤਾਂ ਗੇੜਾ ਨਹੀਂ ਵੱਜਿਆ, ਤੂੰ ਜਾ ਕੇ ਆ। ਬਲਦੇਵ ਆਪਣੀ ਭੈਣ ਕੋਲ ਚਲਾ ਗਿਆ। ਬਲਦੇਵ ਦੇ ਜਾਣ ਪਿੱਛੋਂ ਉਸ ਦੀ ਮਾਂ ਨੇ ਅਮਰਜੀਤ ਨੂੰ ਸੀਤੋ ਦੇ ਨਾਲ ਕੁਟੀਆ ਵਾਲੇ ਬਾਬੇ ਕੋਲ ਭੇਜ ਦਿੱਤਾ। ਜਦੋਂ ਅਮਰਜੀਤ ਤੇ ਸੀਤੋ ਬਾਬੇ ਕੋਲ ਗਈਆਂ ਤਾਂ ਬਾਬਾ ਕਹਿਣ ਲੱਗਾ, ਭਾਈ ਤੇਰੇ ਘਰ ਵਾਲਾ ਕੋਈ ਟੂਣਾ ਟੱਪਿਆ, ਉੱਥੋਂ ਚੀਜ਼ ਇਹਦੇ ਮਗਰ ਲੱਗ ਗਈ ਹੈ ਅਤੇ ਹੁਣ ਸਾਰਾ ਦਿਨ ਸਿੱਧੇ ਮੂੰਹ ਗੱਲ ਨਹੀਂ ਕਰਦਾ ਤੁਹਾਡੇ ਨਾਲ। ਅਮਰਜੀਤ ਕਹਿਣ ਲੱਗੀ, ਹਾਂ ਬਾਬਾ ਜੀ, ਗੱਲ ਤਾਂ ਤੁਹਾਡੀ ਸਹੀ ਹੈ ਅਤੇ ਬਾਹਰ ਵਧੀਆ ਖੁਸ਼ ਰਹਿੰਦਾ। ਅਮਰਜੀਤ ਕਹਿੰਦੀ, ਬਿਲਕੁਲ ਸਹੀ ਬਾਬਾ ਜੀ, ਬਾਹਰ ਚੰਗਾ ਭਲਾ ਰਹਿੰਦਾ ਅਤੇ ਘਰੇ ਆ ਕੇ ਹੀ ਪਤਾ ਨਹੀਂ ਕੀ ਹੋ ਜਾਂਦਾ, ਕੀ ਦਿਸਦਾ ਇਹਨੂੰ, ਫਿਰ ਤਾਂ ਬਸ ਜਾਂ ਮਰ ਜੂ ਜਾਂ ਮਾਰ ਜੂ ਵਾਲੀ ਗੱਲ ਹੋ ਜਾਂਦੀ ਹੈ। ਬਾਬਾ ਕਹਿਣ ਲੱਗਾ, ਭਾਈ ਮੈਂ ਤੈਨੂੰ ਲੈਚੀਆਂ ਕਰਕੇ ਦਿੰਨਾ, ਇਹਨੂੰ ਇੱਕ ਲੈਚੀ ਚਾਹ 'ਚ ਪਾ ਕੇ ਦੇ ਦਿਆ ਕਰੀਂ। ਅਮਰਜੀਤ ਕਹਿੰਦੀ, ਠੀਕ ਆ ਬਾਬਾ ਜੀ। ਨਾਲੇ ਭਾਈ ਤੈਨੂੰ ਮੈਂ ਰਾਖ ਦੇ ਦਿੰਨਾ, ਇਹ ਵੀ ਇੱਕ ਚੁੰਡੀ ਚਾਹ 'ਚ ਪਾ ਦਿਆ ਕਰੀਂ, ਇਹਦੇ ਸੁਭਾਅ 'ਚ ਨਰਮੀ ਆਉਣੀ ਸ਼ੁਰੂ ਹੋ ਜੂਗੀ। ਜਿਹੜੀਆਂ ਚੀਜ਼ਾਂ ਨੇ ਫਿਰ ਆਪਾਂ ਇਹਨਾਂ ਦਾ ਉਪਾਅ ਕਰ ਲਵਾਂਗੇ, ਪਰ ਤੂੰ ਇੱਕ ਹਫ਼ਤਾ ਇਹ ਲੈਚੀਆਂ ਤੇ ਰਾਖ ਵਰਤ ਕੇ ਦੇਖ, ਜੇ ਤੈਨੂੰ ਫਰਕ ਲੱਗਿਆ ਤਾਂ ਦੱਸੀਂ, ਜੇ ਨਾ ਫਰਕ ਲੱਗਿਆ ਤਾਂ ਵੀ ਦੱਸੀਂ। ਅਮਰਜੀਤ ਤੇ ਸੀਤੋ ਉੱਠ ਕੇ ਤੁਰਨ ਲੱਗੀਆਂ ਤਾਂ ਬਾਬਾ ਕਹਿਣ ਲੱਗਾ, ਭਾਈ 501 ਰੁਪਈਆ ਮੱਥਾ ਟੇਕ ਦਿਓ। ਅਮਰਜੀਤ ਕਹਿੰਦੀ, ਬਾਬਾ ਜੀ ਮੇਰੇ ਕੋਲੇ ਤਾਂ 100 ਰੁਪਈਆ ਹੈ, ਜਿੱਦਣ ਫੇਰ ਆਏ ਨਾ ਉੱਦਣ ਮੈਂ ਦੇ ਜੂੰਗੀ। ਬਾਬਾ ਕਹਿੰਦਾ, ਕੋਈ ਗੱਲ ਨਹੀਂ ਭਾਈ। ਉਹ ਘਰ ਵਾਪਸ ਆ ਗਈਆਂ। ਸੀਤੋ ਨੇ ਸਾਰੀ ਗੱਲ ਬਲਦੇਵ ਦੀ ਮਾਂ ਨੂੰ ਦੱਸੀ। ਉਹ ਕਹਿਣ ਲੱਗੀ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਅੱਗੇ ਕਦੋਂ ਐਂ ਕਰਦਾ ਹੁੰਦਾ ਸੀ, ਹੁਣ ਤਾਂ ਸਾਰਾ ਦਿਨ ਲੜਾਈ ਨੂੰ ਹੀ ਜੱਫੇ ਪਾਉਂਦਾ ਰਹਿੰਦਾ। ਸੀਤੋ ਨੇ ਲੈਚੀਆਂ ਤੇ ਰਾਖ ਰਸੋਈ ਵਿੱਚ ਰੱਖ ਦਿੱਤੀ ਅਤੇ ਅਮਰਜੀਤ ਦੇ ਘਰ ਵਾਲਾ ਵੀ ਆਪਣੀ ਭੈਣ ਕੋਲੋਂ ਵਾਪਸ ਆ ਗਿਆ। ਅਮਰਜੀਤ ਨੇ ਉਸ ਨੂੰ ਚਾਹ ਬਣਾ ਕੇ ਫੜਾਈ ਤਾਂ ਅੱਜ ਉਹ ਭੈਣ ਕੋਲੋਂ ਪਹਿਲਾਂ ਹੀ ਵੱਧ ਚਾਹ ਪੀ ਕੇ ਆਇਆ ਸੀ। ਕਹਿੰਦਾ, ਮੈਂ ਨਹੀਂ ਚਾਹ ਪੀਣੀ। ਅਮਰਜੀਤ ਟੇਢੀ ਜਿਹੀ ਅੱਖ ਨਾਲ ਆਪਣੀ ਸੱਸ ਵੱਲ ਝਾਕੀ ਤਾਂ ਉਸ ਦੀ ਸੱਸ ਕਹਿਣ ਲੱਗੀ, ਪੀ ਲਾ ਪੁੱਤ, ਜਦੋਂ ਹੁਣ ਉਹਨੇ ਬਣਾਈ ਆ, ਦੋ ਘੁੱਟਾਂ ਭਰ ਲਾ। ਬਲਦੇਵ ਨੇ ਚਾਹ ਪੀਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਦੋਨੇ ਨੂੰਹ ਸੱਸ ਹੈਰਾਨ ਹੋ ਕੇ ਇੱਕ ਦੂਜੀ ਦੇ ਮੂੰਹ ਵੱਲ ਦੇਖਣ ਲੱਗੀਆਂ।
ਅਤੇ ਬਲਦੇਵ ਬਾਹਰ ਨੂੰ ਚਲਾ ਗਿਆ। ਬਲਦੇਵ ਦੀ ਮਾਂ ਕਹਿਣ ਲੱਗੀ, ਚੱਲ ਪੁੱਤ, ਇਹ ਤੂੰ ਚਾਹ ਡੋਲ੍ਹ ਦੇ ਤੇ ਸਵੇਰੇ ਪਹਿਲੀ ਚਾਹ ਵਿੱਚ ਪਾ ਦਿਆ ਕਰ ਲੈਚੀਆਂ ਤੇ ਰਾਖ। ਅਮਰਜੀਤ ਕਹਿਣ ਲੱਗੀ, ਠੀਕ ਆ ਬੇਬੇ। ਇੰਨਾ ਕਹਿ ਕੇ ਉਹ ਧਾਰਾਂ ਕੱਢਣ ਚਲੀ ਗਈ। ਬਲਦੇਵ, ਜਿਹੜਾ ਕਿ ਘਰ ਦੀ ਕੱਢੀ ਸ਼ਰਾਬ ਪੀਂਦਾ ਹੁੰਦਾ ਸੀ, ਅੱਜ ਇੱਕ ਆਪਣੇ ਹੋਰ ਦੋਸਤ ਨੂੰ ਘਰ ਲੈ ਕੇ ਆਇਆ ਤੇ ਕਹਿਣ ਲੱਗਾ, ਅੱਜ ਰਾਤ ਨੂੰ ਆਪਾਂ ਸ਼ਰਾਬ ਕੱਢਾਂਗੇ। ਅਮਰਜੀਤ ਨੇ ਬਲਦੇਵ ਨੂੰ ਰੋਟੀ ਫੜਾਈ ਤੇ ਆਪ ਵੀ ਉਹਨਾਂ ਨੇ ਸਾਰਿਆਂ ਨੇ ਖਾਧੀ। ਸਾਰੇ ਜਣੇ ਸੌਂ ਗਏ ਤਾਂ ਬਲਦੇਵ ਤੇ ਉਸ ਦਾ ਦੋਸਤ ਸ਼ਰਾਬ ਕੱਢਣ ਲੱਗ ਪਏ ਤੇ ਉਸ ਦਾ ਦੋਸਤ ਕਹਿੰਦਾ, ਬਲਦੇਵ, ਜੇ ਇਹਦੇ ਵਿੱਚ ਲੈਚੀਆਂ ਪਾਈਆਂ ਜਾਣ ਤਾਂ ਬੜੀ ਵਧੀਆ ਸ਼ਰਾਬ ਬਣੂਗੀ। ਬਲਦੇਵ ਨੇ ਰਸੋਈ ਵਿੱਚ ਜਾ ਕੇ ਦੇਖਿਆ ਤਾਂ ਬਾਬੇ ਵਾਲੀਆਂ ਲੈਚੀਆਂ ਉਹਦੇ ਹੱਥ ਲੱਗ ਗਈਆਂ। ਬਲਦੇਵ ਨੇ ਸਾਰੀਆਂ ਲੈਚੀਆਂ ਚੁੱਕ ਕੇ ਸ਼ਰਾਬ 'ਚ ਪਾ ਦਿੱਤੀਆਂ ਤੇ ਲੈਚੀਆਂ ਵਾਲੇ ਲਿਫਾਫੇ ਵਿੱਚ ਜੋ ਰਾਖ ਸੀ, ਉਹ ਉਹਦੇ ਤੋਂ ਉੱਥੇ ਹੀ ਡੁੱਲ੍ਹ ਗਈ। ਸਵੇਰੇ ਜਦੋਂ ਅਮਰਜੀਤ ਉੱਠੀ, ਚਾਹ ਬਣਾਉਣ ਲੱਗੀ ਤਾਂ ਉਹਨੇ ਲੈਚੀਆਂ ਭਾਲਣੀਆਂ ਸ਼ੁਰੂ ਕੀਤੀਆਂ। ਲੈਚੀਆਂ ਦੀ ਭਾਲ ਕੀਤੀ, ਪਰ ਉਹਨੂੰ ਰਸੋਈ ਵਿੱਚੋਂ ਕਿਤੋਂ ਵੀ ਲੈਚੀਆਂ ਨਾ ਮਿਲੀਆਂ। ਉਸ ਨੂੰ ਇਸ ਤਰ੍ਹਾਂ ਕੁਝ ਲੱਭਦੀ ਦੇਖ ਬਲਦੇਵ ਨੇ ਪੁੱਛਿਆ ਕਿ ਕੀ ਗਵਾਚ ਗਿਆ ਤੇਰਾ? ਅਮਰਜੀਤ ਨੇ ਗੱਲ ਜਿਹੀ ਟਾਲਦੀ ਨੇ ਕਿਹਾ, ਸਿਰ ਦਰਦ ਕਰੀ ਜਾਂਦਾ ਸੀ, ਆਹ ਲੈਚੀ ਪਾ ਕੇ ਚਾਹ ਬਣਾਉਣੀ ਸੀ, ਮੈਂ ਇੱਥੇ ਸੈਲਫ 'ਤੇ ਰੱਖੀਆਂ ਸੀ, ਹੁਣ ਮਿਲ ਨਹੀਂ ਰਹੀਆਂ। ਬਲਦੇਵ ਕਹਿੰਦਾ, ਉਹ ਤਾਂ ਰਾਤ ਅਸੀਂ ਸ਼ਰਾਬ ਕੱਢਦੇ ਸੀ ਨਾ, ਮੈਂ ਸ਼ਰਾਬ 'ਚ ਪਾ ਲਈਆਂ। ਬਲਦੇਵ ਦੇ ਮੂੰਹੋਂ ਇਹ ਗੱਲ ਸੁਣ ਕੇ ਅਮਰਜੀਤ ਬਹੁਤ ਪਰੇਸ਼ਾਨ ਹੋਈ। ਆਪਣੀ ਸੱਸ ਨੂੰ ਜਾ ਕੇ ਦੱਸਣ ਲੱਗੀ, ਬੇਬੇ, ਕੰਮ ਤਾਂ ਬੜਾ ਹੀ ਖਰਾਬ ਹੋ ਗਿਆ। ਬਾਬੇ ਨੇ ਲੈਚੀਆਂ ਦਿੱਤੀਆਂ ਸੀ ਨਾ, ਇਹਨੇ ਮਰ ਜਾਣੇ ਨੇ ਸ਼ਰਾਬ 'ਚ ਪਾ ਤੀਆਂ। ਦੋਨੇ ਨੂੰਹ ਸੱਸ ਬੜਾ ਪਰੇਸ਼ਾਨ ਹੋਈਆਂ। ਉਹ ਬਲਦੇਵ ਨੂੰ ਕੁਝ ਵੀ ਨਹੀਂ ਕਹਿ ਸਕਦੀਆਂ ਸੀ। ਅਮਰਜੀਤ ਸੀਤੋ ਕੇ ਘਰੇ ਗਈ ਤੇ ਕਹਿਣ ਲੱਗੀ, ਸੀਤੋ ਭੈਣ, ਬਹੁਤ ਵੱਡੀ ਗੜਬੜ ਹੋ ਗਈ ਹੈ। ਉਸਨੇ ਸਾਰੀ ਗੱਲ ਸੀਤੋ ਨੂੰ ਦੱਸੀ ਤੇ ਉਹ ਵੀ ਕਹਿਣ ਲੱਗੀ, ਭੈਣੇ, ਇਹ ਤਾਂ ਤੁਹਾਡੇ ਘਰ ਵਿੱਚ ਕਿਤੇ ਕੰਮ ਨਾ ਜ਼ਿਆਦਾ ਖਰਾਬ ਹੋ ਜੇ, ਜੇ ਬਾਬੇ ਦੀਆਂ ਲੈਚੀਆਂ ਚੱਕ ਕੇ ਸ਼ਰਾਬ 'ਚ ਪਾ ਤੀਆਂ। ਹੁਣ ਤਾਂ ਆਪਾਂ ਨੂੰ ਬਾਬੇ ਕੋਲ ਹੀ ਜਾਣਾ ਪਊਗਾ, ਉਹੀ ਕੋਈ ਉਪਾਅ ਦੱਸ ਸਕਦਾ। ਦੋਨੋਂ ਜਣੀਆਂ ਬਹਾਨਾ ਜਿਹਾ ਬਣਾ ਕੇ ਬਾਬੇ ਕੋਲ ਚਲੀਆਂ ਗਈਆਂ। ਬਾਬਾ ਕਹਿਣ ਲੱਗਾ, ਭਾਈ, ਗਲਤੀ ਤਾਂ ਤੁਸੀਂ ਬਹੁਤ ਵੱਡੀ ਕਰ ਲਈ ਆ, ਹੁਣ ਇਹਦੇ ਲਈ ਵੱਡਾ ਢਾਲਾ ਹੀ ਲਾਉਣਾ ਪੈਣਾ ਆਪਾਂ ਨੂੰ। ਜਿਹੜਾ ਆਪਾਂ ਇਹ ਟੂਣਾ ਟੋਟਕਾ ਕਰਨਾ ਹੈ ਨਾ, ਉਸ ਵਿੱਚ ਸਮਾਨ ਵੀ ਕਾਫੀ ਮਹਿੰਗਾ ਲੱਗੇਗਾ, ਘੱਟ ਤੋਂ ਘੱਟ 11,000 ਦਾ ਸਮਾਨ ਲੱਗੇਗਾ। ਅਮਰਜੀਤ 11,000 ਦਾ ਨਾਮ ਸੁਣ ਕੇ ਘਬਰਾ ਗਈ ਕਿ ਇੰਨੇ ਪੈਸੇ ਮੈਂ ਕਿੱਥੋਂ ਦੇਵਾਂਗੀ। ਸੀਤੋ ਕਹਿਣ ਲੱਗੀ, ਦੇਖ ਭੈਣੇ, ਜੇ ਤੂੰ ਘਰ ਦੀ ਭਲਾਈ ਚਾਹੁੰਦੀ ਆ ਤਾਂ ਪੈਸੇ ਤਾਂ ਤੈਨੂੰ ਦੇਣੇ ਹੀ ਪੈਣਗੇ। ਅਮਰਜੀਤ ਕਹਿਣ ਲੱਗੀ, ਭੈਣੇ, ਮੇਰੇ ਕੋਲ 5,000 ਰੁਪਈਆ ਹੈ, ਮੈਂ ਦੁੱਧ ਵਾਲਿਆਂ ਦੇ ਵਿੱਚੋਂ ਥੋੜ੍ਹੇ ਬਹੁਤੇ ਪੈਸੇ ਰੱਖ ਲੈਂਦੀ ਹਾਂ ਕਿ ਚੱਲ ਕਿਤੇ ਕੋਈ ਚੀਜ਼ ਲੈਣੀ ਪੈ ਜਾਂਦੀ ਆ। ਬਲਦੇਵ ਨੇ ਮੈਨੂੰ ਕੋਈ ਪੈਸਾ ਨਹੀਂ ਦੇਣਾ। ਬਾਬਾ ਕਹਿਣ ਲੱਗਾ, ਭਾਈ, ਤੁਸੀਂ ਫਿਰ ਐਂ ਕਰੋ, 5,000 ਰੁਪਈਆ ਮੈਨੂੰ ਦੇ ਦਿਓ, ਮੈਂ ਸਮਾਨ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਢਾਲਾ ਲਾ ਆਇਓ। ਅਮਰਜੀਤ ਨੂੰ ਹੁਣ ਬਾਬੇ ਦੀ ਗੱਲ ਮੰਨਣੀ ਪਈ ਤੇ 5,000 'ਚ ਗੱਲ ਮੁੱਕ ਗਈ।
ਅਮਰਜੀਤ ਕਹਿਣ ਲੱਗੀ, ਬਾਬਾ ਜੀ, ਮੈਂ ਕੱਲ੍ਹ ਨੂੰ ਸੀਤੋ ਹੱਥ ਪੈਸੇ ਭੇਜ ਦਿਆਂਗੀ, ਤੁਸੀਂ ਸਾਨੂੰ ਢਾਲੇ ਦਾ ਸਮਾਨ ਦੇ ਦਿਓ। ਦੋਨੋਂ ਜਣੀਆਂ ਸਮਾਨ ਲੈ ਕੇ ਘਰ ਆ ਗਈਆਂ। ਉੱਧਰ ਆਉਂਦਿਆਂ ਹੀ ਪਿੰਡ ਵਿੱਚ ਰੌਲਾ ਪਿਆ ਹੋਇਆ ਸੀ ਕਿ ਕਿਸੇ ਦਾ ਛੋਟਾ ਜਿਹਾ ਮੁੰਡਾ ਰਸਤੇ ਵਿੱਚ ਡਿੱਗ ਪਿਆ ਤੇ ਜਵਾਕ ਦੇ ਸੱਟਾਂ ਵੱਜੀਆਂ। ਪੁੱਛਣ 'ਤੇ ਪਤਾ ਲੱਗਾ ਕਿ ਰਸਤੇ ਵਿੱਚ ਕਿਸੇ ਨੇ ਟੂਣਾ ਕੀਤਾ ਸੀ, ਉਹਦੇ ਵਿੱਚ ਸ਼ਰਾਬ ਦੀ ਬੋਤਲ ਤੇ ਨਾਰੀਅਲ ਸੀ। ਮੁੰਡੇ ਦਾ ਸਾਈਕਲ ਬੋਤਲ 'ਤੇ ਚੜ੍ਹ ਗਿਆ ਤੇ ਡਿੱਗ ਪਿਆ ਤੇ ਜਵਾਕ ਦੇ ਸੱਟਾਂ ਵੱਜ ਗਈਆਂ। ਸਾਰੇ ਲੋਕ ਇਹੀ ਕਹਿ ਰਹੇ ਸੀ ਕਿ ਇੱਥੇ ਕੋਈ ਨਾ ਕੋਈ ਢਾਲਾ ਲਾਹ ਜਾਂਦਾ ਤੇ ਪਿੰਡ ਦੇ ਲੋਕ ਕਈ ਵਾਰ ਇੱਥੇ ਡਿੱਗ ਕੇ ਸੱਟ ਖਾ ਚੁੱਕੇ ਆ। ਬਲਦੇਵ ਵੀ ਉੱਥੇ ਲੋਕਾਂ ਦੇ ਵਿੱਚ ਹੀ ਖੜ੍ਹਾ ਸੀ। ਕਹਿਣ ਲੱਗਾ, ਯਾਰ, ਮੈਂ ਵੀ ਇੱਕ ਦਿਨ ਡਿੱਗ ਪਿਆ ਸੀ, ਪਤਾ ਨਹੀਂ ਇੱਥੇ ਢਾਲਾ ਕੌਣ ਲਾਹੁੰਦਾ, ਮੇਰੇ ਸਾਲੇ ਨੂੰ ਫੜੀਏ ਆਪਾਂ। ਬਲਦੇਵ ਦੀ ਹਾਂ ਵਿੱਚ ਸਾਰਿਆਂ ਨੇ ਹਾਂ ਮਿਲਾ ਦਿੱਤੀ, ਪਰ ਸੀਤੋ ਤੇ ਅਮਰਜੀਤ ਘਰ ਜਾ ਚੁੱਕੀਆਂ ਸੀ। ਉਹਨਾਂ ਨੂੰ ਹੁਣ ਇਹ ਨਹੀਂ ਪਤਾ ਸੀ ਕਿ ਬਲਦੇਵ ਹੋਰਾਂ ਨੇ ਟੂਣਾ ਕਰਨ ਵਾਲੇ ਨੂੰ ਚੋਰੀ ਲੁੱਕ ਕੇ ਫੜਨਾ ਹੈ। ਘਰੇ ਆ ਕੇ ਸੀਤੋ ਕਹਿਣ ਲੱਗੀ, ਭੈਣੇ, ਰਾਤ ਨੂੰ ਜਦੋਂ ਬਲਦੇਵ ਸੌਂ ਗਿਆ ਤਾਂ ਇਹਦੇ ਸਿਰ ਉੱਤੋਂ ਦੀ 7 ਵਾਰੀ ਇਹ ਚੀਜ਼ਾਂ ਵਾਰ ਕੇ ਤੇ 7 ਵਾਰ ਆਪਣੇ ਚੁੱਲ੍ਹੇ ਉੱਤੋਂ ਦੀ ਵਾਰ ਲਈਂ। ਫਿਰ ਆਪਾਂ 10 ਕੁ ਵਜੇ ਜਾਵਾਂਗੇ, ਦੋਨੋਂ ਜਣੀਆਂ ਢਾਲਾ ਲਾਹ ਕੇ ਆਵਾਂਗੇ। ਦੋਨਾਂ ਨੇ ਸਲਾਹ ਬਣਾਈ ਤੇ ਉੱਧਰ ਬਲਦੇਵ ਅਤੇ ਪਿੰਡ ਦੇ 4-5 ਹੋਰ ਮੁੰਡੇ ਚੁਰਸਤੇ ਦੇ ਪਾਸੇ ਲੁੱਕ ਕੇ ਪਹਿਰਾ ਦੇਣ ਲੱਗੇ। ਬਲਦੇਵ ਘਰੋਂ ਖੇਤ ਨੂੰ ਪਾਣੀ ਲਾਉਣ ਦਾ ਬਹਾਨਾ ਲਾ ਕੇ ਚਲਿਆ ਗਿਆ। ਅਮਰਜੀਤ ਕਹਿਣ ਲੱਗੀ, ਬੇਬੇ, ਆਹ ਤਾਂ ਵਧੀਆ ਹੋਇਆ ਜਿਹੜਾ ਬਲਦੇਵ ਖੇਤ ਚਲਿਆ ਗਿਆ, ਹੁਣ ਆਪਾਂ ਨੂੰ ਢਾਲਾ ਲਾਹੁਣਾ ਵੀ ਸੌਖਾ ਹੋ ਜੂ। 10 ਕੁ ਵਜੇ ਸੀਤੋ ਤੇ ਅਮਰਜੀਤ ਚੁਰਸਤੇ ਵਿੱਚ ਢਾਲਾ ਲਾਹੁਣ ਤੁਰ ਗਈਆਂ। ਬਲਦੇਵ ਤੇ 3-4 ਹੋਰ ਮੁੰਡੇ ਜਿਹੜੇ ਆਸੇ-ਪਾਸੇ ਬੈਠੇ ਉਡੀਕ ਕਰ ਰਹੇ ਸੀ ਕਿ ਅੱਜ ਢਾਲਾ ਲਾਹੁਣ ਵਾਲੇ ਨੂੰ ਰੰਗੇ ਹੱਥੀਂ ਫੜਾਂਗੇ। ਦੂਰ ਤੋਂ ਉਹਨਾਂ ਨੇ ਅਮਰਜੀਤ ਤੇ ਸੀਤੋ ਨੂੰ ਆਉਂਦਿਆਂ ਨੂੰ ਦੇਖਿਆ ਤਾਂ ਉਹਨਾਂ ਨੂੰ ਪਛਾਣ ਤਾਂ ਨਾ ਆਈ, ਪਰ ਉਹ ਚੁਕੰਨੇ ਜ਼ਰੂਰ ਹੋ ਗਏ। ਅਮਰਜੀਤ ਨੇ ਆਪਣਾ ਮੂੰਹ ਢਕਿਆ ਹੋਇਆ ਸੀ। ਚੁਰਸਤੇ ਵਿੱਚ ਆ ਕੇ ਢਾਲਾ ਲਾਹ ਕੇ ਜਦੋਂ ਵਾਪਸ ਜਾਣ ਲੱਗੀਆਂ ਤੇ ਬਲਦੇਵ ਤੇ ਹੋਰ 4-5 ਮੁੰਡਿਆਂ ਨੇ ਉਹਨਾਂ ਨੂੰ ਅੱਗੋਂ ਘੇਰ ਲਿਆ। ਕਹਿਣ ਲੱਗੇ, ਭਾਈ ਤੁਸੀਂ ਕੌਣ ਆ? ਇਹ ਕੰਮ ਕਿਉਂ ਕਰਦੀਆਂ ਹੁੰਨੀਆਂ? ਇੰਨਾ ਕਹਿ ਕੇ ਬਲਦੇਵ ਦੇ ਹੱਥ ਵਿੱਚ ਬੈਟਰੀ ਸੀ। ਉਸ ਨੇ ਬੈਟਰੀ ਜਗਾਈ ਤੇ ਨਾਲ ਦੇ ਮੁੰਡਿਆਂ ਨੇ ਉਹਨਾਂ ਦੇ ਮੂੰਹ ਤੋਂ ਕੱਪੜੇ ਪਾਸੇ ਕੀਤੇ। ਸਾਰੇ ਜਾਣੇ ਦੇਖ ਕੇ ਹੈਰਾਨ ਹੋਏ, ਇਹ ਤਾਂ ਬਲਦੇਵ ਦੇ ਘਰ ਵਾਲੀ ਅਮਰਜੀਤ ਤੇ ਉਸਦੀ ਗੁਆਂਢਣ ਸੀਤੋ ਆ। ਸਾਰਾ ਪਿੰਡ ਥੂ-ਥੂ ਕਰਨ ਲੱਗਾ ਕਿ ਤੁਸੀਂ ਇਹ ਕੀ ਕਰਦੀਆਂ ਫਿਰਦੀਆਂ? ਬਲਦੇਵ ਨੂੰ ਸਾਰੇ ਜਾਣੇ ਕਹਿਣ ਲੱਗੇ, ਤੂੰ ਤਾਂ ਬੜਾ ਕਹਿੰਦਾ ਸੀ ਕਿ ਢਾਲਾ ਲਾਹੁਣ ਵਾਲੇ ਨੂੰ ਰੰਗੇ ਹੱਥੀਂ ਫੜਾਂਗਾ, ਚੋਰ ਤਾਂ ਤੁਹਾਡੇ ਘਰੇ ਹੀ ਬੈਠਾ ਸੀ। ਬਲਦੇਵ ਕਹਿਣ ਲੱਗਾ, ਯਾਰ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਸੀ।
ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕਿਉਂ ਆਉਣਾ ਸੀ ਇੱਥੇ। ਸਾਰੇ ਕਹਿਣ ਲੱਗੇ, ਵਾਕਿਆ ਹੀ ਬਲਦੇਵ ਸੱਚ ਬੋਲ ਰਿਹਾ। ਬਲਦੇਵ ਆਪਣੇ ਘਰ ਵਾਲੀ ਨੂੰ ਤੇ ਸੀਤੋ ਨੂੰ ਲੈ ਕੇ ਘਰੇ ਆ ਗਿਆ ਤੇ ਉਸਨੇ ਆਪਣੇ ਘਰ ਜਾ ਕੇ ਸੀਤੋ ਦੇ ਘਰ ਵਾਲੇ ਨੂੰ ਵੀ ਉੱਥੇ ਬੁਲਾ ਲਿਆ ਤੇ ਦੋਨਾਂ ਦੀ ਕਰਤੂਤ ਦੱਸੀ। ਬਲਦੇਵ ਨੇ ਤੇ ਸੀਤੋ ਦੇ ਘਰ ਵਾਲੇ ਨੇ ਪਹਿਲਾਂ ਤਾਂ ਦੋਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ ਤੇ ਫਿਰ ਅਗਲੇ ਦਿਨ ਉਹਨਾਂ ਦੇ ਪੇਕੇ ਪਿੰਡ ਛੱਡ ਆਂਦਾ ਤੇ ਕਹਿ ਦਿੱਤਾ, ਇਹਨਾਂ ਨੇ ਪਿੰਡ ਵਿੱਚ ਸਾਡੀ ਬਹੁਤ ਬੇਇੱਜ਼ਤੀ ਕਰਾਈ ਹੈ, ਹੁਣ ਅਸੀਂ ਇਹਨਾਂ ਨਾਲ ਇੱਕ ਦਿਨ ਵੀ ਨਹੀਂ ਰਹਿ ਸਕਦੇ, ਹੁਣ ਤਾਂ ਸਾਡਾ ਤਲਾਕ ਹੀ ਹੋਏਗਾ। ਇੱਧਰ ਪਿੰਡ ਦੇ ਲੋਕਾਂ ਨੇ ਕੁਟੀਆ ਵਾਲੇ ਬਾਬੇ ਨੂੰ ਕੁੱਟ ਕੇ ਪਿੰਡ ਵਿੱਚੋਂ ਕੱਢ ਦਿੱਤਾ ਸੀ। ਅਮਰਜੀਤ ਤੇ ਬਲਦੇਵ ਦਾ ਤਲਾਕ ਹੋ ਗਿਆ। ਸੀਤੋ ਦੇ ਘਰ ਵਾਲੇ ਨੇ ਵੀ ਸੀਤੋ ਤੋਂ ਤਲਾਕ ਲੈ ਲਿਆ, ਕਿਉਂਕਿ ਪਿੰਡ ਵਿੱਚ ਬੇਇੱਜ਼ਤੀ ਜੋ ਬਹੁਤ ਹੋ ਚੁੱਕੀ ਸੀ, ਹੁਣ ਉਹ ਬਰਦਾਸ਼ਤ ਨਹੀਂ ਕਰ ਸਕਦੇ ਸੀ। ਜੇ ਤਲਾਕ ਨਹੀਂ ਦਿੰਦੇ ਸੀ ਤਾਂ ਉਹਨਾਂ ਨੇ ਸਾਰੀ ਉਮਰ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਸੀ। ਤੇ ਅੱਜ ਬਾਬੇ ਦੇ ਟੂਣੇ ਟੋਟਕੇ ਕਰਕੇ ਦੋ ਘਰ ਪੱਟੇ ਗਏ ਸੀ। ਹਾਂਜੀ, ਤੇ ਕਦੇ ਵੀ ਸਾਨੂੰ ਅੰਧ ਵਿਸ਼ਵਾਸਾਂ ਦੇ ਵਿੱਚ ਫਸ ਕੇ ਆਪਣਾ ਘਰ ਨਹੀਂ ਖਰਾਬ ਕਰਨਾ ਚਾਹੀਦਾ। ਬਾਕੀ ਤੁਹਾਡੀ ਕੀ ਰਾਏ ਆ ਇਸ ਕਹਾਣੀ ਦੇ ਬਾਰੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਅੱਜ ਦੀ ਕਹਾਣੀ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।